ਕਹਾਵਤ ਚਲੀ ਆਈ ਆ ਕਿ ਮਾਂ ਦਾ ਕਰਜ਼ਾ ਪੁੱਤ ਲਾਹ ਨਹੀਂ ਸਕਦਾ, ਮਾਂ ਦਾ ਦੇਣਾ ਪੁੱਤ ਦੇ ਨਹੀਂ ਸਕਦਾ। ਤਾਂ ਇੱਕ ਪੁੱਤ ਬਹੁਤ ਅਮੀਰ ਹੋ ਗਿਆ ਅਤੇ ਉਹ ਆ ਕੇ ਆਪਦੀ ਮਾਂ ਨੂੰ ਕਹਿੰਦਾ, ਮਾਂ ਮੇਰੇ ਕੋਲ ਕਾਰਾਂ ਵੀ ਆ, ਜੀਪਾਂ ਵੀ ਆ, ਕੋਠੀ ਵੀ ਆ, ਸਭ ਕੁਝ ਮੇਰੇ ਕੋਲ ਆ, ਮੇਰੇ ਕੋਲ ਪੈਸਾ ਵੀ ਹੋ ਗਿਆ। ਅਤੇ ਕਹਿੰਦੇ ਆ ਵੀ ਮਾਂ ਦਾ ਦੇਣਾ ਵੀ ਪੁੱਤ ਦੇ ਨਹੀਂ ਸਕਦਾ, ਮੈਂ ਤੇਰਾ ਅੱਜ ਦੇਣਾ ਲਾਹੁਣ ਆਇਆ, ਤੂੰ ਮੈਨੂੰ ਦੱਸ ਤੂੰ ਕੀ ਚਾਹੁੰਦੀ ਆ, ਕੀ ਲੈਣਾ ਚਾਹੁੰਦੀ? ਉਹ ਆਂਹਦੀ, ਨਹੀਂ ਪੁੱਤ, ਇਹ ਤਾਂ ਆਸ਼ੀਰਵਾਦ ਆ ਮਾਂ ਪਿਓ ਦੇ, ਚੰਗਾ ਹੋ ਗਿਆ, ਤੁਸੀਂ ਵਧੋ ਫੁੱਲੋ ਅੰਬਰ ਵੇਲ ਵਾਂਗੂ, ਪਰਮਾਤਮਾ ਤੁਹਾਨੂੰ ਵਧਾਵੇ ਅਤੇ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ ਅਤੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਅਤੇ ਦੇਣਾ ਤਾਂ ਕੋਈ ਗੱਲ ਨਹੀਂ, ਮਾਂ ਪਿਓ ਦਾ ਦੇਣਾ ਤਾਂ ਆਪੇ ਹੀ ਲਹਿ ਜਾਂਦਾ ਹੁੰਦਾ। ਉਹ ਕਹਿੰਦਾ, ਨਹੀਂ ਨਹੀਂ ਮੰਮੀ, ਤੂੰ ਮੈਨੂੰ ਨਹੀਂ ਪਤਾ, ਮੈਂ ਤਾਂ ਤੇਰਾ ਅੱਜ ਲਾਹੁਣਾ ਹੀ ਲਾਹੁਣਾ। ਉਹ ਕਹਿੰਦੀ, ਚੰਗਾ ਫਿਰ ਆ ਜਾ ਰਸੋਈ 'ਚ। ਰਸੋਈ 'ਚ ਜਾਂਦਾ ਰਿਹਾ। ਜਦੋਂ ਰਸੋਈ ਵਿੱਚ ਗਿਆ ਤਾਂ ਜਿਹੜੇ ਰੋਟੀ ਜਿਹੜੇ ਵੇਲਣੇ ਦੇ ਨਾਲ ਰੋਟੀਆਂ ਵੇਲ ਵੇਲ ਕੇ ਅਤੇ ਚਕਲੇ 'ਤੇ ਰੋਟੀਆਂ ਵੇਲ ਵੇਲ ਕੇ ਉਹਨੂੰ ਖਵਾਈਆਂ ਸੀ ਨਾ, ਉਹਨੇ ਉਹ ਚਕਲਾ ਲਿਆ ਅਤੇ ਉਹ ਚਕਲਾ ਉਹਦੇ ਪੇਟ ਨਾਲ ਬੰਨ੍ਹ ਕੇ, ਚੰਗੀ ਤਰ੍ਹਾਂ ਪੇਟ ਨਾਲ ਬੰਨ੍ਹ ਕੇ ਅਤੇ ਉੱਤੋਂ ਉਹਨੂੰ ਰਬੜ ਲਾ ਕੇ, ਚੇਪੀ ਲਾ ਕੇ ਬੰਨ੍ਹਤਾ ਅਤੇ ਕਹਿੰਦੀ, ਆਹ ਲੈ ਪੁੱਤ, ਹੁਣ ਤੂੰ ਨਾ ਇਹ ਸਾਰਾ ਦਿਨ ਰੱਖਣਾ ਅਤੇ ਸ਼ਾਮ ਨੂੰ ਆ ਕੇ ਮੇਰੇ ਕੋਲ ਆਵੇਂਗਾ ਤਾਂ ਮੈਂ ਉਦੋਂ ਆਪੇ ਲਾਹੂੰਗੀ ਇਹਨੂੰ। ਅਤੇ ਸ਼ਾਮ ਕਿੱਥੇ ਆਈ, ਉਹ ਤਾਂ ਦੋ ਘੰਟਿਆਂ ਬਾਅਦ ਵਾਪਸ ਆ ਗਿਆ। ਕਹਿਣ ਲੱਗਿਆ, ਮਾਂ ਆਹ ਤਾਂ ਮੈਂ ਬਹੁਤ ਔਖਾ, ਇਹ ਤਾਂ ਮੈਂ ਤਾਂ ਨਹੀਂ ਇੰਨਾ ਚਿਰ ਸੰਭਾਲ ਸਕਦਾ, ਵੀ ਧੰਨ ਤੂੰ ਸੀ ਮਾਂ, ਮੈਨੂੰ ਸਮਝ ਆ ਗਈ ਵੀ ਤੂੰ ਮੈਨੂੰ ਨੌ ਮਹੀਨੇ ਪੇਟ ਵਿੱਚ ਕਿਵੇਂ ਰੱਖਿਆ ਅਤੇ ਮੈਂ ਆਹ ਦੋ ਕਿੱਲੋ ਦਾ ਭਾਰ ਨਹੀਂ ਚੱਕ ਸਕਿਆ ਅਤੇ ਮਾਂ ਮੈਂ ਤੇਰਾ ਦੇਣਾ ਨਹੀਂ ਦੇ ਸਕਦਾ। ਉਹ ਮੰਨ ਗਿਆ ਪੁੱਤ ਵੀ ਮਾਂ ਦਾ ਦੇਣਾ ਨਹੀਂ ਦਿੱਤਾ ਜਾ।